ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ and a very very good morning. Normally ਜਦੋਂ ਵੀ ਆਪਾਂ ਸੈਸ਼ਨ ਲੈਂਦੇ ਆ ਜੀ, ਤੇ ਪਿੱਛੇ ਤੁਹਾਨੂੰ ਥੰਬਨੇਲ ਦਿਖ ਰਿਹਾ ਹੁੰਦਾ ਹੈ ਨਾ, ਬਟ ਅੱਜ ਮੈਂ ਤੁਹਾਡੇ ਲਈ ਜੋ ਮੈਂ ਆਪਣੇ ਆਪ ਦੀ ਥੋੜੀ ਬਹੁਤ ਇੱਕ ਕਾਮਯਾਬੀ ਸਮਝਦਾ ਹਾਂ, ਜੋ ਮੈਂ 2018 ਐਂਡ 2021 ਦੇ ਵਿੱਚ PCS Prelims ਦਾ ਪੇਪਰ ਕੱਢਿਆ ਸੀਗਾ, ਮੈਂ ਉਹਦਾ ਰੋਲ ਨੰਬਰ ਲਗਾ ਰਿਹਾ ਜੀ, ਠੀਕ ਹੈ। ਤੁਸੀਂ ਰੋਲ ਨੰਬਰਸ ਵਗੈਰਾ ਚੈੱਕ ਕਰ ਸਕਦੇ ਹੋ। ਪਿਛਲੀ ਵਾਰ ਵੀ ਮੈਂ ਇੱਕ ਸੈਸ਼ਨ ਲਿੱਤਾ ਸੀ, ਉਹਦੇ ਵਿੱਚ ਵੀ ਸੇਮ ਲਗਾਇਆ ਸੀ। ਪਰ ਰੀਜ਼ਨ ਕੀ ਹੈ ਇਹਦਾ, ਤੁਹਾਨੂੰ ਇਹ ਦੱਸਣਾ ਕਿ ਜੋ ਅੱਜ ਦਾ ਸੈਸ਼ਨ ਹੈ ਤੁਹਾਡਾ, that will be entirely focusing on how to clear prelims in your first attempt. 2018 ਵਿੱਚ ਮੇਰਾ ਫਸਟ ਅਟੈਂਪਟ ਸੀ, I have cleared it. 2021 ਵਿੱਚ ਵੀ ਮਤਲਬ ਸੈਕਿੰਡ ਅਟੈਂਪਟ ਸੀਗਾ, but I manage to clear. So ਦੋ ਵਾਰ, ਤੁੱਕਾ ਇੱਕ ਵਾਰ ਲੱਗਦਾ, ਜੇ ਤੁੱਕਾ ਇੱਕ ਵਾਰ ਹੁੰਦਾ ਚਲੋ ਮੰਨ ਲੈਂਦੇ, ਕੋਈ ਗੱਲ ਨਹੀਂ, ਪਰ ਦੋ ਵਾਰ ਕਲੀਅਰ ਕੀਤਾ, that means ਕਿ ਕੋਈ ਨਾ ਕੋਈ ਗੱਲ ਅੱਜ ਚੰਗੀ ਹੀ ਦੱਸ ਕੇ ਜਾਊਂਗਾ। ਸੋ ਸਵਾਗਤ ਹੈ Punjab PCS ਅੱਡਾ 24/7 ਦੇ ਚੈਨਲ ਤੇ। ਅੱਜ ਦਾ ਸੈਸ਼ਨ ਉਹ ਐਸਪੀਰੈਂਟਸ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜਿਨ੍ਹਾਂ ਨੇ 26 ਅਕਤੂਬਰ ਨੂੰ Punjab PCS Prelims ਵਿੱਚ ਬੈਠਣਾ ਹੈ ਤੇ ਪਹਿਲੀ ਵਾਰ ਬੈਠਣ ਲੱਗੇ ਆ ਪ੍ਰੀਲਿਮਸ 'ਚ। ਪੂਰਾ ਸੈਸ਼ਨ ਦੇਖ ਕੇ ਜਾਇਓ, ਜ਼ਿਆਦਾ ਲੰਬਾ ਨਹੀਂ ਕਰਾਂਗੇ, ਪਰ ਬਹੁਤ ਇੰਪੋਰਟੈਂਟ ਸੈਸ਼ਨ ਹੋਣ ਵਾਲਾ ਹੈ। ਤੁਹਾਨੂੰ ਇਹੋ ਜਿਹੀਆਂ ਗੱਲਾਂ ਮੈਂ ਕੋਸ਼ਿਸ਼ ਕਰੂੰਗਾ ਦੱਸਣ ਦੀ ਜੋ ਮੈਂ ਆਪ ਇੰਪਲੀਮੈਂਟ ਕੀਤੀਆਂ, ਜਿਹਦਾ ਮੈਨੂੰ ਇਹ ਰਿਵਾਰਡ ਮਿਲਿਆ। ਮੈਂ ਦੋਨੋਂ ਵਾਰ ਮੇਨਸ ਲਿਖਿਆ, ਠੀਕ ਹੈ ਜੀ। ਸੋ ਸੁਣਨਾ ਚਾਹੁੰਦੇ ਹੋ, ਸੋ ਇੱਕ ਵਾਰ ਜ਼ਰੂਰ ਯੈਸ ਸਰ ਲਿਖ ਕੇ ਵੀਡੀਓ ਲਾਈਕ ਕਰ ਦਿਓ ਐਂਡ ਸੈਸ਼ਨ ਐਂਡ ਤੱਕ ਦੇਖਿਓ, ਠੀਕ ਹੈ। ਚਲੋ ਜੀ, ਸੋ let's start. ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਡੇਟ ਦੀ। ਆਹ ਦੇਖੋ ਜੀ, 26 ਅਕਤੂਬਰ ਡੇਟ ਆ ਚੁੱਕੀ ਹੈ ਤੁਹਾਡੇ ਸਾਹਮਣੇ, 26 October is the date. And ਜੇ ਮੈਂ ਗੱਲ ਕਰਾਂ 2.5 ਮੰਥਸ ਦੇ ਕਰੀਬ ਆਪਣੇ ਕੋਲ ਟਾਈਮ ਹੈ, 80 ਦਿਨ ਲਾ ਕੇ ਚੱਲਦੇ ਹਾਂ। ਹੁਣ ਗੱਲ ਇਹ ਹੈ ਜੀ ਕਿ 80 ਦਿਨ ਯਾਨੀ ਕਿ ਇਹ 80 ਡੇਜ਼ ਵਿੱਚ ਆਪਾਂ ਕਰਨਾ ਕੀ ਹੈ। ਲੋ ਜੀ, ਮੈਂ ਕਾਫੀ ਜਗ੍ਹਾ ਦੇਖ ਰਿਹਾ ਸੀਗਾ ਕਿ ਕਾਫੀ ਸਾਰੇ ਟੀਚਰਸ ਜਾਂ ਕਾਫੀ ਸਾਰੇ ਤੁਹਾਡੇ ਟੌਪਰਸ ਮੈਂ ਦੇਖ ਰਿਹਾ ਸੀ ਕਿ ਉਹ ਰਿਕਮੈਂਡ ਕਰ ਰਹੇ ਹੈ ਕਿ ਤੁਸੀਂ ਡੇ ਬਾਈ ਡੇ ਅਪਰੋਚ ਨਾ ਰੱਖੋ, ਜੋ ਕਿ ਜਿਸ ਚੀਜ਼ ਤੇ ਮੈਂ ਵੀ ਐਗਰੀ ਕਰਦਾ। ਮੰਨ ਲਿਆ ਤੁਹਾਡੇ ਕੋਲ 80 ਡੇਜ਼ ਨੇ, ਪਰ ਤੁਸੀਂ ਹਰ ਦਿਨ ਦਾ ਜੇ ਇੱਕ ਟਾਰਗੇਟ ਬਣਾ ਕੇ ਚੱਲੋਗੇ, ਮੈਨੂੰ ਐਵੇਂ ਲੱਗਦਾ ਹੈ ਕਿ ਨਹੀਂ ਅਚੀਵ ਹੁੰਦਾ। ਹੁਣ ਰੱਖੜੀ ਆ ਰਹੀ ਹੈ, ਸਿਸਟਰ ਨੇ ਘਰੇ ਆਣਾ ਜਾਂ ਤੁਸੀਂ ਸਿਸਟਰ ਦੇ ਕੋਲ ਜਾਣਾ, ਉਹ ਦਿਨ ਗਿਆ। ਵੀਕਲੀ ਟਾਰਗੇਟ ਰੱਖੋ ਦੋਸਤੋ, ਵੀਕਲੀ ਟਾਰਗੇਟ ਰੱਖਣਾ ਹੈ। ਐਂਡ ਹੁਣ ਗੱਲ ਇਹ ਹੈ ਕਿ ਉਸ ਵੀਕਲੀ ਟਾਰਗੇਟ ਵਿੱਚ ਕਰਨਾ ਕੀ ਹੈ, ਉਹ ਡਿਸਕਸ ਕਰਾਂਗੇ।
ਚਾਰ ਸਟੈਪ ਦਾ ਫਾਰਮੂਲਾ ਹੈ, ਠੀਕ ਹੈ? ਕੋਸ਼ਿਸ਼ ਕਰਿਓ ਇਹਨੂੰ ਅਪਣਾਉਣ ਦੀ। 2 ਹਫ਼ਤੇ ਅਪਣਾ ਕੇ ਦੇਖ ਲਓ, ਤੁਹਾਨੂੰ ਰਿਜ਼ਲਟ ਦਿਖ ਜਾਏਗਾ। 2 ਹਫ਼ਤੇ ਵਿੱਚ ਇਹ ਚਾਰ ਸਟੈਪ ਫਾਰਮੂਲਾ ਦਾ ਰਿਜ਼ਲਟ ਦਿਖ ਜਾਏਗਾ। ਸ਼ੁਰੂ ਕਿੱਧਰੋਂ ਕਰਨਾ ਹੈ? ਜੋ ਮੈਂ ਕੀਤਾ ਸੀ, ਉਹੀ ਤੁਹਾਨੂੰ ਦੱਸਣ ਲੱਗਿਆ। ਸਭ ਤੋਂ ਪਹਿਲਾਂ ਦੇਖੋ ਜੀ, the first thing which I did, ਜਾਂ ਮੈਂ ਤੁਹਾਨੂੰ ਵੀ ਰਿਕਮੈਂਡ ਕਰ ਰਿਹਾ, do now is, ਹੱਲੇ ਵੀ ਜਿਹਨੂੰ ਕਹਿੰਦੇ ਆ ਕਿ ਦੇਰ ਨਹੀਂ ਹੋਈ ਹੈ, ਸਭ ਤੋਂ ਪਹਿਲਾਂ ਪੂਰੇ ਸਿਲੇਬਸ ਨੂੰ ਕ੍ਰੈਮ ਕਰ ਲਓ। ਜੀ ਹਾਂ ਦੋਸਤੋ, ਮੈਂ ਅੱਜ ਵੀ, ਹੁਣ ਵੀ ਜਿਹੜੇ ਬੱਚੇ ਲਾਈਵ ਵੀ ਦੇਖ ਰਹੇ ਨੇ ਜਾਂ ਜਿਹੜੇ ਐਸਪੀਰੈਂਟਸ ਰਿਕਾਰਡਡ ਵੀ ਇਹਨੂੰ ਦੇਖਣਗੇ ਨਾ, ਮੈਨੂੰ ਲੱਗਦਾ ਹੈ ਕਿ ਹੱਲੇ ਵੀ ਮੈਂ ਦਾਅਵੇ ਨਾਲ ਕਹਿ ਸਕਦਾ, ਕਾਫੀ ਇਹੋ ਜਿਹੇ ਸਟੂਡੈਂਟਸ ਹੋਣਗੇ ਜਿਨ੍ਹਾਂ ਨੂੰ ਨਾ ਸਿਲੇਬਸ ਯਾਦ ਨਹੀਂ ਹੋਣਾ। Anybody who can claim, comment ਕਰਕੇ ਦੱਸ ਦਿਓ ਕਿ ਆਪਾਂ ਸਰ ਕਲੇਮ ਕਰ ਸਕਦੇ ਹਾਂ ਕਿ ਸਾਨੂੰ 100% ਸਿਲੇਬਸ ਯਾਦ ਹੈ ਜੀ। Anybody who can claim it? 100% Syllabus ਯਾਦ ਹੈ ਕਿਸੇ ਨੂੰ ਤੇ ਇੱਕ ਵਾਰ ਯੈਸ ਸਰ ਲਿਖ ਦਿਓ ਜੇ ਯਾਦ ਹੈ। ਮੈਨੂੰ ਲੱਗਦਾ ਕਿ ਨਹੀਂ ਯਾਦ ਹੋਏਗਾ। ਸਾਨੂੰ 100% ਸਿਲੇਬਸ ਨਹੀਂ ਯਾਦ ਰਹਿੰਦਾ, because ਅਸੀਂ ਸਿਲੇਬਸ ਤੇ ਨਹੀਂ ਧਿਆਨ ਦਿੱਤਾ। ਅਸੀਂ ਉਸ ਚੀਜ਼ ਤੇ ਧਿਆਨ ਦਿੱਤਾ ਜਿਹੜਾ ਕੋਈ ਕੋਚਿੰਗ ਨੇ ਕਰਾਤਾ। ਅਸੀਂ ਉਸ ਚੀਜ਼ ਤੇ ਧਿਆਨ ਦੇ ਰਹੇ ਹਾਂ ਜਿਹੜਾ ਟੀਚਰ ਨੇ ਕਰਾਤਾ। ਹਰ ਟੀਚਰ ਸਹੀ ਕਰਾਉਂਦਾ ਹੈ, but you have to know yourself ਕਿ ਯਾਰ, ਆਫੀਸ਼ੀਅਲ ਜੋ ਸਿਲੇਬਸ ਦਿੱਤਾ ਹੈ PPSC ਨੇ, ਉਹਦੇ ਵਿੱਚ ਕੀ ਲਿਖਿਆ ਹੋਇਆ। ਫੋਰ ਐਗਜ਼ਾਮਪਲ, ਸੋਲਰ ਸਿਸਟਮ। ਤੁਹਾਨੂੰ ਲੱਗੇਗਾ ਕਿ ਸਰ, ਇਹ ਤੇ ਜੀਓਗ੍ਰਾਫੀ ਦਾ ਪਾਰਟ ਹੈ ਜੀ, but no, this is part of environmental studies. ਛੋਟੀ ਜਿਹੀ ਐਗਜ਼ਾਮਪਲ ਹੈ। ਉਸ ਤੋਂ ਬਾਅਦ ਹੋਰ ਅੱਗੇ ਆ ਜਾਓ, ਐਵਰੀਡੇ ਸਾਇੰਸ ਦੀ ਆਪਾਂ ਗੱਲ ਕਰਦੇ ਹਾਂ, ਠੀਕ ਹੈ ਜੀ? ਐਵਰੀਡੇ ਸਾਇੰਸ, ਜਿਹਦੇ ਨੋਟਸ ਈਜ਼ੀਲੀ ਅਵੇਲੇਬਲ ਨਹੀਂ ਨੇ, ਇੱਕ ਇਹੋ ਜਿਹਾ ਸਬਜੈਕਟ, ਆਪਾਂ ਇਹਦੀ ਗੱਲ ਕਰਦੇ ਹਾਂ। ਆਪਾਂ ਨਾ ਕਹਿ ਦਿੰਦੇ ਫਿਜ਼ਿਕਸ, ਕੈਮਿਸਟਰੀ, ਬਾਇਓ ਆਣੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਫਿਜ਼ਿਕਸ, ਕੈਮਿਸਟਰੀ, ਬਾਇਓ ਆਫੀਸ਼ੀਅਲੀ ਲਿਖਿਆ ਹੀ ਨਹੀਂ ਹੋਇਆ ਆਪਣੇ ਸਿਲੇਬਸ 'ਚ। ਲਿਖਿਆ ਹੀ ਨਹੀਂ ਆਫੀਸ਼ੀਅਲੀ। ਕੀ ਲਿਖਿਆ ਹੋਇਆ? ਆ ਛੋਟੇ ਛੋਟੇ ਟੌਪਿਕਸ ਲਿਖੇ ਹੋਏ ਨੇ। ਆ ਦੇਖੋ, ਆ ਛੋਟੇ ਛੋਟੇ ਟੌਪਿਕਸ ਲਿਖੇ ਹੋਏ ਨੇ। ਆ ਦੇਖੋ, ਪਲੀਜ਼ ਰੱਟਾ ਮਾਰੋ ਇਹਦਾ ਅੱਛੀ ਤਰ੍ਹਾਂ। ਮੈਂ ਅਕਸਰ ਹੀ ਜਿਹੜੇ ਸਟਾਰਟ ਕਰਦੇ ਆ ਤਿਆਰੀ ਬੱਚਿਆਂ ਨੂੰ ਕਹਿਣਾ ਹੁੰਦਾ, ਸਾਡੇ ਕੋਲ ਤੇ ਰਹੀ 2.5 ਮਹੀਨੇ ਗਏ, ਪਰ ਤੁਹਾਨੂੰ ਮੈਂ ਹੁਣ ਵੀ ਇਹੀ ਰਿਕਮੈਂਡ ਕਰਦਾ, ਇਹਦਾ ਪ੍ਰਿੰਟ ਆਊਟ ਕਢਾਓ, ਜਿੱਥੇ ਤੁਸੀਂ ਪੜ੍ਹਾਈ ਕਰਦੇ ਹੋ ਉਹਦੇ ਸਾਹਮਣੇ ਚਿਪਕਾ ਦਿਓ ਜਾ ਕੇ। ਉੱਠਦੇ, ਬਹਿੰਦੇ, ਆਉਂਦੇ, ਜਾਂਦੇ ਇਹਨੂੰ ਬਾਰ-ਬਾਰ ਵੇਖੋ ਤੇ ਬਾਰ-ਬਾਰ ਰੱਟਾ ਮਾਰੋ ਤੇ ਇਸ ਚੀਜ਼ ਨੂੰ ਐਨਾਲਾਈਜ਼ ਕਰੋ ਕਿ ਮੇਰੇ ਟੀਚਰ ਨੇ ਫੋਰ ਐਗਜ਼ਾਮਪਲ ਸਾਇੰਸ ਦਾ ਸਿਲੇਬਸ ਕਰਾਇਆ ਸੀ, ਕੀ ਉਹਨੇ ਸਾਰੇ ਟੌਪਿਕ ਕਰਾਤੇ? ਆਪਣੇ ਆਪ ਨੂੰ ਸਵਾਲ ਕਰੋ। ਫਿਰ ਇਹ ਦੇਖੋ ਕਿ ਕਿਆ ਮੇਰੇ ਟੀਚਰ ਨੇ, ਫੋਰ ਐਗਜ਼ਾਮਪਲ ਮੈਂ ਪੋਲਿਟੀ ਪੜ੍ਹਾ ਰਿਹਾ ਹਾਂ, ਕਿ ਉਹਨੇ ਸਾਰੇ ਸਬਜੈਕਟ, ਸਾਰੇ ਟੌਪਿਕ ਕਰਾਤੇ ਪੋਲਿਟੀ ਦੇ? ਟੀਚਰ ਦੀ ਜ਼ਿੰਮੇਵਾਰੀ ਹੈ ਕਰਾਣਾ, ਪਰ ਪੇਪਰ ਤੁਹਾਡਾ ਹੈ, ਸੁਪਨਾ ਤੁਹਾਡਾ ਹੈ। ਬਾਈ ਚਾਂਸ ਟੀਚਰ ਨਹੀਂ ਵੀ ਕਰਾ ਪਾਇਆ ਕਿਸੇ ਮਜਬੂਰੀ ਕਰਕੇ, ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਕਰਨਾ ਹੈ ਸਿਲੇਬਸ ਕੰਪਲੀਟ। ਸਿਲੇਬਸ ਕੰਪਲੀਟ ਕਰੇ ਬਿਨਾ ਇਹ ਪੇਪਰ ਨਹੀਂ ਕਲੀਅਰ ਹੋਣਾ। ਆਫੀਸ਼ੀਅਲ ਸਿਲੇਬਸ ਦੀ ਗੱਲ ਕਰ ਰਹੇ ਹਾਂ। ਲੋ ਜੀ, ਇੱਥੇ ਤੱਕ ਐਗਰੀ ਕਰਦੇ ਹੋ ਤੇ ਯੈਸ ਸਰ ਲਿਖ ਦਿਓ, ਠੀਕ ਹੈ ਜੀ?
ਹੁਣ ਆਪਾਂ ਆਉਨੇ ਆ next thing, analyze all the PYQs. ਦੋਸਤੋ, ਕਿਸੇ ਵੀ ਟੌਪਰ ਦੇ ਇੰਟਰਵਿਊ ਦੇਖ ਲਓ, ਕਿਸੇ ਵੀ ਅੱਛੇ ਟੀਚਰ ਕੋਲ ਚਲੇ ਜਾਓ, ਕਿਸੇ ਵੀ ਵੈਟਰਨ ਜਿਹੜੇ ਪੰਜ ਪੰਜ ਮੇਨਸ ਲਿਖ ਕੇ ਬੈਠੇ ਆ ਉਹਨਾਂ ਕੋਲ ਚਲੇ ਜਾਓ, ਹਰ ਇੱਕ ਬੰਦਾ ਤੁਹਾਨੂੰ ਇੱਕੋ ਹੀ ਗੱਲ ਕਹੇਗਾ ਦੋਸਤੋ ਕਿ ਬਈ the most important thing are the PYQs. ਜਿਵੇਂ ਆਈਨੇ 'ਚ ਵੇਖ ਕੇ ਆਪਾਂ ਆਪਣੀ ਸ਼ਕਲ ਸਵਾਰਦੇ ਆਂ, ਬਾਲ ਬੁਲ ਸੈੱਟ ਕਰਦੇ ਆ ਨਾ, ਆਈਨਾ ਸਾਨੂੰ ਦੱਸਦਾ ਹੈ ਕਿ ਬਾਈ ਤੂੰ ਕਿਹੋ ਜਿਹਾ ਲੱਗ ਰਿਹਾ ਹੈ ਤੇ ਕਿਹੋ ਜਿਹਾ ਬਣਨਾ ਹੈ। PYQs ਉਹੀ ਕੰਮ ਕਰਦੇ ਨੇ ਤੁਹਾਡੀ ਤਿਆਰੀ ਦੇ ਵਿੱਚ। Without reading PYQs, without analyzing PYQs ਤਿਆਰੀ ਸ਼ੁਰੂ ਹੀ ਨਹੀਂ ਕਰਨੀ ਹੁੰਦੀ ਟੈਕਨੀਕਲੀ। ਜੇ ਉਸ ਤੋਂ ਬਿਨਾਂ ਤਿਆਰੀ ਸ਼ੁਰੂ ਕਰਤੀ, that means ਆਪਾਂ ਡਾਇਰੈਕਸ਼ਨਲੈਸ ਜਾ ਰਹੇ ਹਾਂ। ਹੁਣ ਸਿਲੇਬਸ ਦਾ ਮੈਂ ਐਗਜ਼ਾਮਪਲ ਦਿੱਤੀ, ਸਿਲੇਬਸ ਵਿੱਚ ਲਿਖਿਆ ਹੋਇਆ ਹੈ ਟੌਪਿਕ ਫੋਰਸ, ਜਿਹੜਾ ਫਿਜ਼ਿਕਸ ਦਾ ਟੌਪਿਕ ਹੈ। ਹੁਣ ਤੁਸੀਂ ਇਹ ਦੇਖੋ, ਜਿਹੜਾ ਫੋਰਸ ਵਾਲਾ ਟੌਪਿਕ ਹੈ ਉਹ ਪਲੱਸ 1 ਦੇ ਲੈਵਲ ਦਾ ਵੀ ਆ ਸਕਦਾ ਹੈ, ਉਹ ਪਲੱਸ 2 ਦੇ ਲੈਵਲ ਦਾ ਵੀ ਆ ਸਕਦਾ ਹੈ, ਹੋ ਸਕਦਾ ਉਹ IIT ਦੇ ਲੈਵਲ ਦਾ, ਕਾਲਜ ਲੈਵਲ ਦਾ ਵੀ ਆ ਜਾਏ। Do you agree with this? Syllabus ਦੱਸਤਾ, ਪਰ ਸਿਲੇਬਸ ਦਾ ਲੈਵਲ ਕੀ ਆ ਰਿਹਾ ਹੈ ਉਹ ਤੁਹਾਨੂੰ PYQ ਦੱਸਣਗੇ ਦੋਸਤੋ। You can not avoid this at any cost. ਕੋਈ ਗੱਲ ਨਹੀਂ, ਹੁਣ ਤੱਕ ਜੇ ਨਹੀਂ ਕੀਤੇ PYQs, ਕਿਉਂਕਿ Punjab PCS ਵਿੱਚ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੀ ਇਹੀ ਸੀਗੀ, ਪਰ ਸਾਡੇ ਕੋਲ ਨਾ PYQs available ਨਹੀਂ ਸੀਗੇ। PYQs ਜੇ ਅਵੇਲੇਬਲ ਹੁੰਦੇ ਸੀ ਤੇ ਈਅਰ ਵਾਈਜ਼ ਅਵੇਲੇਬਲ ਕਰ ਦਿੰਦੇ ਹੁੰਦੇ ਸੀ ਕਿ ਵੀ 2018 ਹੈ, ਆ ਚੱਕੋ ਇਹਦਾ ਪੇਪਰ ਦੇਖੀ ਜਾਓ। ਉਹ ਐਨਾਲਿਸਿਸ ਨਹੀਂ ਹੁੰਦਾ, ਉਹ ਪੇਪਰ ਸਿਰਫ ਦੇਖਣਾ ਹੁੰਦਾ PYQ। PYQ ਦਾ ਐਨਾਲਿਸਿਸ ਕਿਵੇਂ ਹੁੰਦਾ? ਜਦੋਂ ਤੁਸੀਂ PYQs ਨੂੰ ਟੌਪਿਕ ਵਾਈਜ਼ ਤੇ ਸਬਜੈਕਟ ਵਾਈਜ਼ ਸੌਰਟ ਕਰ ਰਹੇ ਹੋ। ਜਿਵੇਂ ਕਿ ਪੋਲਿਟੀ ਦੇ ਅੱਜ ਤੱਕ ਦੇ ਕਿੰਨੇ PYQs ਆਏ ਨੇ, ਕਿਵੇਂ ਦੇ PYQs ਆਏ ਨੇ, ਉਹਨਾਂ ਨੂੰ ਵੇਖੋ, ਫਿਰ ਉਹਨਾਂ ਦੀ ਡਿਸਕਸ਼ਨ, ਫਿਰ ਉਹਨਾਂ ਦੀ ਡਿਟੇਲ ਸੋਲੂਸ਼ਨਸ ਵੇਖ ਕੇ ਐਨਾਲਾਈਜ਼ ਕਰੋ ਕਿ ਸਭ ਤੋਂ ਜ਼ਿਆਦਾ ਕਿਹੜੇ ਟੌਪਿਕ ਤੋਂ ਆ ਰਹੇ ਨੇ। ਸੁਣਨ 'ਚ ਬੜਾ ਔਖਾ ਲੱਗ ਰਿਹਾ ਕਿ ਬਈ ਮੈਂ ਕਿਦਾਂ ਅਲਾਟ ਕਰਦਾ ਵੇਟੇਜ। ਫੋਰ ਐਗਜ਼ਾਮਪਲ ਪੋਲਿਟੀ, ਪੋਲਿਟੀ ਦੇ ਵਿੱਚ ਸਭ ਤੋਂ ਜ਼ਿਆਦਾ ਪਾਰਲੀਮੈਂਟ ਤੋਂ ਸਵਾਲ ਆਇਆ ਅੱਜ ਤੱਕ, ਪੋਲਿਟੀ ਸਭ ਤੋਂ ਜ਼ਿਆਦਾ ਪੰਚਾਇਤੀ ਰਾਜ ਸਵਾਲ ਆਇਆ ਅੱਜ ਤੱਕ। ਤੁਹਾਨੂੰ ਕਿਵੇਂ ਪਤਾ ਲੱਗੇਗਾ? ਉਹਦੇ ਲਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਦੋਸਤੋ। ਆਲਰੇਡੀ ਮੈਂ ਉਹ ਕੰਮ ਤੁਹਾਡੇ ਲਈ ਕਰ ਚੁੱਕਿਆ ਹਾਂ। ਕਿੱਥੇ? ਇਨ ਦਿਸ ਬੁੱਕ। ਹੱਲੇ ਤੱਕ ਦੇਖੋ, ਰਿਗਰੈਟ ਤੋਂ ਵੱਡੀ ਨਾ ਦੋਸਤੋ ਕੁਝ ਚੀਜ਼ ਨਹੀਂ ਹੁੰਦੀ। ਇੱਕ ਇਹੋ ਜਿਹੀ ਕਿਤਾਬ ਜਦੋਂ ਮੈਂ ਬਣਾਈ, ਤੁਸੀਂ ਸੋਚੋ ਮੈਂ ਇੰਨੀ ਲੇਟ ਲਾਂਚ ਕਿਉਂ ਕੀਤੀ? ਕਿਉਂਕਿ ਮੈਨੂੰ ਟਾਈਮ ਬਹੁਤ ਲੱਗ ਗਿਆ। ਆਈਡੀਅਲੀ ਇਹ ਕਿਤਾਬ ਲਾਂਚ ਹੋ ਜਾਣੀ ਚਾਹੀਦੀ ਸੀਗੀ ਜਨਵਰੀ ਫਰਵਰੀ 'ਚ। ਬਟ ਇਹਦੇ ਲੇਟ ਹੋਣ ਦਾ ਕਾਰਨ ਹੀ ਇਹੀ ਹੈ ਕਿਉਂਕਿ ਮੈਂ ਇਹਦੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ ਸੀ। ਇਹਦੀ ਇੱਕ ਇੱਕ ਆਪਸ਼ਨ, PYQ ਦਾ ਇੱਕ ਇੱਕ ਐਨਾਲਿਸਿਸ ਮੈਂ ਹੱਥੋਂ ਬਣਾਇਆ, ਇੱਕ ਇੱਕ ਆਪਸ਼ਨ ਦੀ ਐਕਸਪਲੇਨੇਸ਼ਨ ਦਿੱਤੀ ਹੈ। ਕਿਉਂ? ਰੀਜ਼ਨ ਕੀ ਹੈ? ਦਾ ਰੀਜ਼ਨ is ਕਿਉਂਕਿ ਇਹ ਮੈਂ ਇਹੋ ਜਿਹੀ ਚੀਜ਼ ਬਣਾਉਣਾ ਚਾਹੁੰਦਾ ਸੀ ਜੋ ਪੰਜਾਬ 'ਚ ਕਦੀ ਕਿਸੇ ਨੇ ਬਣਾਈ ਹੀ ਨਾ ਹੋਵੇ। ਐਂਡ ਜਿਹੜੇ ਐਸਪੀਰੈਂਟਸ ਨੇ ਖਰੀਦੀ ਹੈ, ਉਹ ਵੀ ਇਹ ਸੈਸ਼ਨ ਦੇਖ ਰਹੇ ਹੋਣਗੇ। ਤੁਸੀਂ ਦੱਸੋ ਕਿ ਕਦੀ ਇਹ ਚੀਜ਼ ਦੇਖੀ ਸੀ, ਇਹੋ ਜਿਹੀ ਚੀਜ਼ ਪਹਿਲਾਂ? ਮੈਨੂੰ ਭਰੋਸਾ ਸੀ ਕਿ ਨਹੀਂ ਜੀ, ਮੈਂ ਇਹ ਚੀਜ਼ ਬਣਾਉਂਗਾ ਤੇ ਉਹ ਬਣਾਈ ਹੈ, ਕਿਉਂਕਿ ਮੈਂ ਸਾਰੇ PYQs ਨੂੰ ਸਬਜੈਕਟ ਵਾਈਜ਼ ਵੰਡਤਾ, ਹਰ ਇੱਕ ਆਪਸ਼ਨ ਦੀ ਡਿਟੇਲਡ ਐਕਸਪਲੇਨੇਸ਼ਨ ਦਿੱਤੀ ਹੈ ਐਂਡ ਉਸ ਤੋਂ ਬਾਅਦ ਇੰਗਲਿਸ਼ ਐਂਡ ਪੰਜਾਬੀ ਦੋਨਾਂ 'ਚ ਬਣਾਈ ਹੈ ਕਿਤਾਬ। ਉਸ ਤੋਂ ਬਾਅਦ ਕੀ ਹੈ ਜੀ? ਇੱਕ ਟ੍ਰੈਂਡ ਐਨਾਲਿਸਿਸ ਬੈਚ ਦਿੱਤਾ ਇਹ ਫ੍ਰੀ। ਜਿਹੜੇ ਵੀ ਐਸਪੀਰੈਂਟਸ ਨੇ ਇਹ ਬੈਚ ਲਗਾਇਆ ਹੈ, 16 ਕਲਾਸਿਸ ਨੇ ਇਹਦੇ ਵਿੱਚ ਘੰਟੇ ਘੰਟੇ ਦੀਆਂ। 16 ਕਲਾਸਿਸ ਦੇ ਵਿੱਚ ਤੁਹਾਨੂੰ ਇੰਗਲਿਸ਼ ਤੋਂ ਲੈ ਕੇ ਮੈਥਸ, ਤੁਹਾਨੂੰ ਪੋਲਿਟੀ ਤੋਂ ਲੈ ਕੇ ਜੀਓਗ੍ਰਾਫੀ, ਸਾਰੇ ਹੀ ਸਬਜੈਕਟਸ ਦੇ ਟੌਪਿਕ ਵਾਈਜ਼ ਇੰਪੋਰਟੈਂਟ ਟੌਪਿਕਸ ਮਿਲ ਜਾਣਗੇ ਜੀ। ਬਹੁਤ ਲੋਕਾਂ ਨੇ ਬੈਚ ਆਲਰੇਡੀ ਅਵੇਲ ਕਰ ਚੁੱਕੇ ਆ ਉਹ, ਜੋ ਕਿ ਇਸ ਕਿਤਾਬ ਨਾਲ ਬਿਲਕੁਲ ਫ੍ਰੀ ਹੈ। ਕਿਵੇਂ ਅਵੇਲ ਕਰਨਾ ਹੈ? ਥੱਲੇ ਲਿੰਕ ਮਿਲ ਜਾਏਗਾ, ਤੁਸੀਂ ਜਾਓ, ਅੱਡਾ ਦੀ ਜੋ ਐਪ ਹੈ ਸਾਡੀ, ਅੱਡਾ 24/7 ਦੀ ਜੋ ਵੈਬਸਾਈਟ ਹੈ, ਐਪ ਹੈ, ਉੱਥੋਂ ਜਾ ਕੇ ਆਰਡਰ ਕਰੋ, ਤੁਹਾਨੂੰ ਪ੍ਰੋਪਰ ਮਿਲ ਜਾਏਗਾ। ਐਂਡ ਉਸ ਤੋਂ ਬਾਅਦ CSAT ਦੇ ਵੀ ਇੱਕ ਇੱਕ ਕੁਐਸਚਨ ਦਾ ਸੋਲੂਸ਼ਨ ਹੈ ਇਹਦੇ ਵਿੱਚ। ਇੱਕ ਰਾਹ ਦੱਸ ਰਿਹਾ, ਇਹਨੂੰ ਪਰਚੇਸ ਕਰਨਾ ਨਾ ਕਰਨਾ ਤੁਹਾਡੀ ਇੱਛਾ ਹੈ, ਬਟ ਰਾਹ ਦੱਸ ਰਿਹਾ। ਜੇ ਇਸ ਤੋਂ ਵਧੀਆ ਤੁਹਾਨੂੰ ਲੱਗ ਰਿਹਾ ਕਿ ਕਿਸੇ ਨੇ PYQs ਕਰਵਾਏ ਨੇ, ਤੁਸੀਂ ਉਹਦਾ ਪ੍ਰੋਡਕਟ ਲੈ ਸਕਦੇ ਹੋ, ਤੁਸੀਂ ਉਹਨਾਂ ਕੋਲ ਜਾ ਕੇ ਗੱਲ ਕਰ ਸਕਦੇ ਹੋ। ਬਟ ਮੈਨੂੰ ਭਰੋਸਾ ਹੈ ਇਸ ਚੀਜ਼ ਤੇ। ਸੋ ਤੁਸੀਂ PYQs ਦੀ ਜੇ ਐਨਾਲਿਸਿਸ ਕਰਨੀ ਹੈ, this is the only product which is the best in the market. ਉਸ ਤੋਂ ਬਾਅਦ ਆ ਜਾਓ ਨੈਕਸਟ ਥਿੰਗ। ਹੁਣ PYQs ਦੇਖ ਲਏ, ਸਿਲੇਬਸ ਕ੍ਰੈਮ ਕਰ ਲਿਆ, ਨੋਟਸ ਮੇਰੇ ਕੋਲ ਤਾਂ ਬਣੇ ਹੋਣੇ ਚਾਹੀਦੇ ਆ ਨਾ। ਹੁਣ 2.5 ਮਹੀਨੇ ਰਹਿ ਗਏ ਆ। ਇਸ ਟਾਈਮ ਤੇ ਕੋਈ ਸੀਰੀਅਸ ਐਸਪੀਰੈਂਟ ਨਹੀਂ ਹੈ ਜਿਹੜਾ ਹੁਣ ਤਿਆਰੀ ਸ਼ੁਰੂ ਕਰ ਰਿਹਾ। ਪਰ ਜੋ ਤੁਸੀਂ ਆਲਰੇਡੀ ਨੋਟਸ ਬਣਾਏ ਹੋਏ ਨੇ, ਜੋ ਤੁਸੀਂ ਆਲਰੇਡੀ ਸੋਰਸਸ ਆਪਣੇ ਫਿਕਸ ਕੀਤੇ ਹੋਏ ਨੇ, ਫੋਰ ਐਗਜ਼ਾਮਪਲ ਤੁਸੀਂ ਕਹੋਗੇ ਇਕਨੋਮੀ ਦੇ ਇੱਕ ਵਿਵੇਕ ਸਿੰਘ ਸਰ ਆ, ਉਹਨਾਂ ਦੀ ਬੜੀ ਅੱਛੀ ਕਿਤਾਬ ਆਂਦੀ ਹੈ, ਜਾਂ ਕਹੋਗੇ ਸਰ ਨਹੀਂ, ਉਹ ਬੜੀ ਮੋਟੀ ਕਿਤਾਬ ਹੈ, ਜੋ ਟੀਚਰਸ ਨੇ ਨੋਟ ਦਿੱਤੇ ਆ, ਸਾਡੇ ਆਕਾਸ਼ ਸਰ ਪੜਾਉਂਦੇ ਨੇ, ਜੋ ਉਹਨਾਂ ਨੇ ਨੋਟਸ ਦਿੱਤੇ ਆ, ਤੁਸੀਂ ਕਹੋਗੇ ਸਰ ਮੈਂ ਉਹੀ ਫੋਲੋ ਕਰ ਰਿਹਾ ਜੀ, that's it. ਉਹਨਾਂ ਨੂੰ ਮਲਟੀਪਲ ਟਾਈਮਸ ਰਿਵਾਈਜ਼ ਕਰੋ। ਜਿਵੇਂ ਕਿ this is the example, ਜੇ ਤੁਸੀਂ ਰਿਵੀਜ਼ਨ ਨਹੀਂ ਕਰੋਗੇ ਸੋ ਕੀ ਹੋ ਜਾਏਗਾ? ਮੈਂ ਪੋਲਿਟੀ ਪੜ੍ਹਾਈ ਸੀ, ਮੈਂ ਪੋਲਿਟੀ ਦੇ ਵਿੱਚ ਇਹ ਸਵਾਲ ਪੁੱਛਿਆ ਆਪਣੇ ਟੈਲੀਗ੍ਰਾਮ ਚੈਨਲ ਤੇ, "Can private members introduce money bills?" ਦੇਖੋ ਕਿੰਨਿਆਂ ਨੇ ਨੋ ਕਿਹਾ। ਮੈਂ ਕਲਾਸ 'ਚ ਦੱਸਿਆ ਸੀਗਾ ਕਿ ਤੁਹਾਡੀ ਲਕਸ਼ਮੀਕਾਂਤ ਗਲਤ ਹੈ। ਮੈਂ ਕਲਾਸ 'ਚ ਕਿਹਾ ਸੀ ਕਿ ਲਕਸ਼ਮੀਕਾਂਤ ਨੇ ਗਲਤ ਲਿਖਿਆ ਹੋਇਆ। ਮੇਰੀ ਆਪ ਦੇ ਰਿਸਰਚ ਹੈ, ਮੈਂ ਲਾਇਰ ਵੀ ਸੀਗਾ, ਠੀਕ ਹੈ, ਤੇ ਮੈਂ ਪਾਰਲੀਮੈਂਟ ਤੋਂ ਆਰਟੀਆਈ ਪਾਈ ਸੀਗੀ, ਉੱਥੇ ਆਰਟੀਆਈ ਕਢਾਈ ਸੀਗੀ, ਉੱਥੇ ਉਹਨਾਂ ਨੇ ਕਿਹਾ private members can introduce money bill, ਪਰ ਲਕਸ਼ਮੀਕਾਂਤ 'ਚ ਗਲਤ ਲਿਖਿਆ ਹੋਇਆ।
ਨਹੀਂ ਯਕੀਨ ਹੁੰਦਾ, ਤੁਸੀਂ sansad.in ਜੋ ਵੈਬਸਾਈਟ ਹੈ, ਉੱਥੇ ਜਾ ਕੇ ਦੇਖ ਸਕਦੇ ਹੋ। ਇਹ ਚੀਜ਼ਾਂ ਕੌਣ ਦੱਸੇਗਾ? ਟੀਚਰਸ ਦੇ ਕੋਲ ਆਓ, ਉਹਨਾਂ ਦੀ ਸੁਣੋ ਐਂਡ ਉਹਨਾਂ ਦੇ ਨੋਟਸ ਰਿਵਾਈਜ਼ ਕਰੋ, that's it. And ਦੂਸਰੀ ਚੀਜ਼ ਜੋ ਸਭ ਤੋਂ ਇੰਪੋਰਟੈਂਟ ਹੈ, ਕੁਝ ਨਵਾਂ ਨਹੀਂ ਸ਼ੁਰੂ ਕਰਨਾ unless it is current affairs, ਠੀਕ ਹੈ, ਜਾਂ ਫਿਰ ਤੁਹਾਡਾ ਸਿਲੇਬਸ ਦਾ ਕੋਈ ਪਾਰਟ ਰਹਿ ਗਿਆ। ਹੁਣ ਕਾਫੀ ਬੱਚਿਆਂ ਦਾ ਮੈਨੂੰ 2 ਦਿਨ ਤੋਂ ਕਾਲ ਆ ਰਿਹਾ ਹੈ ਕਿ ਸਰ, ਪੋਲੀਟੀਕਲ ਥਿਉਰੀ ਦੇ ਨੋਟਸ ਨਹੀਂ ਪੜ੍ਹੇ ਆਪਾਂ ਹਾਲੇ ਤੱਕ, ਸਰ, ਵਰਲਡ ਹਿਸਟਰੀ ਦੇ ਨੋਟਸ ਨਹੀਂ ਹੈਗੇ ਸਾਡੇ ਕੋਲ, ਵਰਲਡ ਹਿਸਟਰੀ ਨਹੀਂ ਪੜ੍ਹੀ ਆਪਾਂ ਹਾਲੇ ਤੱਕ। ਬਈ ਹੁਣ ਇਹ ਕਹਿਣਾ ਬਿਲਕੁਲ ਗਲਤ ਹੈ ਕਿ 2.5 ਮਹੀਨੇ ਰਹਿ ਗਏ, ਹੁਣ ਕੁਝ ਨਵਾਂ ਨਹੀਂ ਕਰਨਾ, ਤਾਂ ਵਰਲਡ ਹਿਸਟਰੀ ਛੱਡ ਦੇ। ਨੋ, ਜੇ ਵਰਲਡ ਹਿਸਟਰੀ ਹੱਲੇ ਤੱਕ ਨਹੀਂ ਕੀਤੀ, ਮੈਨੂੰ ਕਾਲ ਕਰੋ, ਮੈਨੂੰ ਮੈਸੇਜ ਕਰੋ, ਤੁਹਾਨੂੰ ਆਕਾਸ਼ ਸਰ ਦੇ ਨੋਟਸ ਪ੍ਰੋਵਾਈਡ ਕਰਾ ਦਾਂਗੇ, ਜਿਹੜੇ ਸਾਡੇ ਹਿਸਟਰੀ ਦੇ ਫੈਕਲਟੀ ਨੇ। ਪੋਲੀਟੀਕਲ ਥਿਉਰੀ ਹਲੇ ਤੱਕ ਨਹੀਂ ਪੜ੍ਹੀ, ਮੈਨੂੰ ਕਾਲ ਕਰੋ, ਐਂਡ 'ਚ ਨੰਬਰ ਦੇ ਕੇ ਜਾਊਂਗਾ। ਤੁਸੀਂ ਕਾਲ ਕਰਕੇ ਕਹੋ ਨਾ ਕਿ ਸਰ, ਸਾਨੂੰ ਪੋਲੀਟੀਕਲ ਥਿਉਰੀ ਦੇ ਨੋਟਸ ਕਰਾ ਦਿਓ ਕਵਰ। ਮੈਂ ਪੂਰੀ ਪੋਲੀਟੀਕਲ ਥਿਉਰੀ YouTube ਤੇ ਫ੍ਰੀ ਕਰਾਈ ਹੈ, ਪਰ ਨੋਟਸ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ। ਸਿਲੇਬਸ ਦਾ ਪਾਰਟ ਜੇ ਹੱਲੇ ਤੱਕ ਵੀ ਕੋਈ ਹੋਇਆ ਨਹੀਂ ਹੈ, ਉਹਨੂੰ ਛੱਡਣਾ ਨਹੀਂ ਹੈ। Complete your syllabus, simple ਜਿਹੀ ਗੱਲ ਹੈ। ਟ੍ਰੈਂਡ ਐਨਾਲਿਸਿਸ ਚੱਲਦਾ ਹੈ, PYQs ਨੂੰ ਵੇਖ ਕੇ ਟ੍ਰੈਂਡ ਐਨਾਲਿਸਿਸ ਕਰਦੇ ਹਾਂ ਆਪਾਂ, but at the same time ਇਹ ਗੱਲ ਸਮਝੋ, ਸਿਲੇਬਸ ਚੋਂ ਕਿਤੋਂ ਵੀ ਕੁਐਸਚਨ ਆ ਸਕਦਾ। ਉਸ ਤੋਂ ਬਾਅਦ ਕਰੰਟ ਅਫੇਅਰਸ, ਬਿਲਕੁਲ ਫਤਿਹ ਸਰ ਕਰੰਟ ਅਫੇਅਰਸ ਕਰਾ ਰਹੇ ਨੇ। ਕਿਸੇ ਨੂੰ ਕਰੰਟ ਅਫੇਅਰਸ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਮੈਨੂੰ ਮੈਸੇਜ ਕਰੋ, ਐਂਡ 'ਚ ਨੰਬਰ ਦੇ ਕੇ ਜਾਊਂਗਾ। ਤੁਹਾਨੂੰ ਪ੍ਰੋਪਰ ਆਪਾਂ PDFs available ਕਰਾ ਦਾਂਗੇ ਕਰੰਟ ਅਫੇਅਰਸ ਦੀ ਮੰਥ ਵਾਈਜ਼, ਕੋਈ ਦਿੱਕਤ ਨਹੀਂ ਹੈ। Current affairs and remaining part of the syllabus ਜੋ ਤੁਹਾਡਾ ਬਚਿਆ ਹੈ, ਉਹਨੂੰ ਤੁਸੀਂ ਕਰਦੇ ਰਹੋ, ਬਟ ਬਾਕੀ ਜੋ ਚੀਜ਼ਾਂ ਤੁਸੀਂ ਪੋਲਿਟੀ ਦੇ ਆਲਰੇਡੀ ਨੋਟਸ ਬਣਾ ਚੁੱਕੇ ਹੋ, ਨਵੀਂ ਕਿਤਾਬ ਨਾ ਸ਼ੁਰੂ ਕਰੋ। ਤੁਹਾਡੀ ਜੀਓਗ੍ਰਾਫੀ ਦੇ ਆਲਰੇਡੀ ਨੋਟਸ ਬਣਾ ਚੁੱਕੇ ਹੋ, ਨਵਾਂ ਸੋਰਸ ਨਾ ਚੱਕੋ, ਉਹਨੂੰ ਮਲਟੀਪਲ ਟਾਈਮਸ ਰਿਵਾਈਜ਼ ਕਰੋ। Single source, multiple revisions. But ਜੇ ਸਿਲੇਬਸ 'ਚ ਕੀਤਾ ਹੀ ਨਹੀਂ ਹੱਲੇ ਤੱਕ ਆਪਾਂ, ਫਿਰ ਤੇ ਕਰਨਾ ਹੀ ਪੈਣਾ, ਠੀਕ ਹੈ? That's it. ਸੋ ਉਸ ਤੋਂ ਬਾਅਦ last thing but not the least is the MCQs revision. ਦੋਸਤੋ, ਇਸ ਤੋਂ ਬਿਨਾਂ ਕੁਝ ਨਹੀਂ ਹੈ। ਤੁਸੀਂ ਸਿਲੇਬਸ ਕ੍ਰੈਮ ਕਰ ਲਿਆ, ਤੁਸੀਂ PYQs ਦੇਖ ਲਏ, ਤੁਸੀਂ ਨੋਟਸ ਰਿਵਾਈਜ਼ ਕਰ ਲਏ, ਪਰ ਉਹ ਸਾਰੀ ਚੀਜ਼ਾਂ ਦਾ ਮਿਸ਼ਰਣ ਮਿਲਾ ਕੇ ਕੀ ਹੈ? MCQ practice. Because at the end of the day, ਜੋ ਚੀਜ਼ ਐਕਚੁਅਲੀ PPSC ਪੁੱਛੇਗੀ, ਜੋ ਚੀਜ਼ ਐਕਚੁਅਲੀ UPSC ਜਿਸ ਤੇ ਤੁਹਾਨੂੰ ਟੈਸਟ ਕਰ ਰਹੀ ਹੈ, those are the MCQs.
ਸੋ ਜੇ ਆਪਣੇ MCQs ਹੀ ਨਹੀਂ ਆਪਾਂ ਪ੍ਰੈਕਟਿਸ ਕੀਤੇ, ਆਪਾਂ ਸਿਰਫ ਫੋਰ ਐਗਜ਼ਾਮਪਲ ਰੱਟੇ ਹੀ ਮਾਰਦੇ ਰਹਿ ਗਏ, ਆਪਾਂ ਸਿਰਫ ਨੋਟਸ ਦੀ ਰੱਟੇ ਮਾਰਦੇ ਰਹਿ ਗਏ, ਆਪਾਂ ਸਿਰਫ ਕਹਾਣੀਆਂ ਸੁਣਦੇ ਰਹਿ ਗਏ, ਸੋ ਕਿਸ ਤਰ੍ਹਾਂ ਗੱਲ ਬਣੇਗੀ? ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ at this point of time, MCQs ਨੂੰ ਕਰਨਾ ਹੀ ਕਰਨਾ। ਇਹਦੇ ਵਾਸਤੇ ਮੈਂ ਕਿਸ ਤਰ੍ਹਾਂ ਹੈਲਪ ਕਰ ਸਕਦਾ? ਤੁਸੀਂ ਜਿਹੜਾ ਮੇਰਾ ਟੈਲੀਗ੍ਰਾਮ ਚੈਨਲ ਹੈ, ਮੈਂ ਅੱਗੇ ਦੱਸੂੰਗਾ, ਉਸ ਤੇ ਜੁਆਇਨ ਕਰੋ। ਮੈਂ ਪੋਲਿਟੀ ਦੇ, ਸਾਇੰਸ ਦੇ, ਸਾਰਿਆਂ ਦੇ ਟੌਪਿਕ ਵਾਈਜ਼ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ MCQs। But ਉਸ ਤੋਂ ਇਲਾਵਾ ਮੈਂ ਇਹ ਚਾਹੁੰਦਾ ਹੈ ਕਿ ਤੁਸੀਂ ਨਾ ਪ੍ਰੋਪਰ ਜਿਹੜੇ GS paper 1 ਦੇ 100 ਕੁਐਸਚਨਸ ਹੁੰਦੇ ਨੇ, ਠੀਕ ਹੈ ਜੀ, ਐਂਡ CSAT ਦੇ ਪ੍ਰੋਪਰ ਜਿਹੜੇ 80 ਕੁਐਸਚਨਸ ਵਾਲਾ ਪੇਪਰ ਹੈ, ਇਹਨਾਂ ਦੇ ਮੌਕ ਟੈਸਟ ਜ਼ਰੂਰ ਲਗਾਓ। ਠੀਕ ਹੈ ਜੀ, ਇਹਨਾਂ ਦੇ ਮੌਕ ਟੈਸਟ ਜ਼ਰੂਰ ਲਗਾਣੇ ਆ, ਕਿਉਂਕਿ ਇਹ ਤੁਹਾਨੂੰ ਪ੍ਰੋਪਰ ਐਗਜ਼ਾਮ ਬੇਸਡ ਐਕਸਪੀਰੀਅੰਸ ਦੇਣਗੇ। ਜਿਹੜੇ ਵੀ ਆਪਣੇ ਐਡਮਿਸ਼ਨ ਵਾਲੇ ਬੱਚੇ, ਜਿਹੜੇ ਕਿ ਸਾਡੇ ਬੈਚ ਵਾਲੇ ਬੱਚੇ ਨੇ, ਤੁਹਾਨੂੰ ਯਾਦ ਹੋਏਗਾ, ਮੈਂ I think 2-4 ਦਿਨ ਪਹਿਲਾਂ ਜਦੋਂ ਆਪਾਂ ਤੁਹਾਡੇ ਨਾਲ ਵੀਡੀਓ ਕਾਨਫਰੈਂਸਿੰਗ ਕੀਤੀ ਸੀ, ਮੈਂ ਬਹੁਤ ਕਹਿ ਲਓ ਕਿ ਤਪਦੇ ਹਿਰਦੇ ਨਾਲ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਬੱਚਿਓ, ਤੁਸੀਂ ਟੈਸਟ ਸੀਰੀਜ਼ ਕਿਉਂ ਨਹੀਂ ਲਗਾ ਰਹੇ? ਤੁਹਾਨੂੰ ਟੈਸਟ ਸੀਰੀਜ਼ ਅਵੇਲ ਕਰਾਈ ਹੈ, ਤੁਸੀਂ ਕਿਉਂ ਨਹੀਂ ਲਗਾ ਰਹੇ? ਮੈਂ ਗੱਲ ਕੀਤੀ ਸੀ ਨਾ, ਕਿਉਂ? ਕਿਉਂਕਿ ਟੈਸਟ ਸੀਰੀਜ਼ ਤੁਹਾਨੂੰ ਅਵੇਲ ਕਰਾਈ ਹੋਈ ਹੈ, ਪਰ ਤੁਹਾਡਾ ਕੰਮ ਕਰਨਾ ਹੈ ਇਹਨੂੰ ਅਵੇਲ ਕਰਨਾ, ਇਹਨੂੰ ਬੈਨੀਫਿਟ ਲੈਣਾ ਇਹਦਾ, ਜਿਨ੍ਹਾਂ ਕੋਲ ਆਲਰੇਡੀ ਹੈਗੀ ਹੈ। ਬਟ the point is, ਕਾਫੀ ਬੱਚਿਆਂ ਨੇ ਕਿਹਾ, "ਸਰ, ਸਾਡੇ ਕੋਲ ਤਾਂ ਟੈਸਟ ਸੀਰੀਜ਼ ਹੈ ਨਹੀਂ।" ਉਹਨਾਂ ਵਾਸਤੇ ਮੈਂ ਦੱਸਣਾ ਚਾਹੁੰਦਾ, ਜੇ ਤੁਸੀਂ ਵੀ ਇਹੋ ਜਿਹੇ ਟੈਸਟ, ਫੁੱਲ ਲੈਂਥ ਟੈਸਟਸ, ਠੀਕ ਹੈ ਜੀ, ਟੋਟਲ 100 ਕੁਐਸਚਨ ਦੇ PCS level ਦੇ ਟੈਸਟ ਅਵੇਲ ਕਰਨਾ ਚਾਹੁੰਦੇ ਹੋ, ਜੇ ਤੁਸੀਂ ਵੀ 80 ਕੁਐਸਚਨਸ ਦੇ CSAT ਦੇ full length test proper PCS ਦੇ ਅਵੇਲ ਕਰਨਾ ਚਾਹੁੰਦੇ ਹੋ, so this is for you. ਤੁਸੀਂ ਸਾਡੀ ਟੈਸਟ ਸੀਰੀਜ਼ ਅਵੇਲ ਕਰ ਸਕਦੇ ਹੋ। ਇੱਕ ਹੈ ਵਿਦ ਮੈਂਟਰਸ਼ਿਪ, ਇੱਕ ਹੈ ਵਿਦਆਊਟ ਮੈਂਟਰਸ਼ਿਪ। ਵਿਦ ਮੈਂਟਰਸ਼ਿਪ ਵਿੱਚ ਕੀ ਹੋਏਗਾ? ਤੁਸੀਂ ਜਦੋਂ ਟੈਸਟ ਦਵੋਗੇ, ਤੁਹਾਡੇ ਟੈਸਟ ਦੇਣ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਮੈਨੂੰ ਭੇਜੋਗੇ, ਐਂਡ ਜਦੋਂ ਤੁਸੀਂ ਐਂਡ ਦੇ ਰਿਜ਼ਲਟ ਦਾ ਸਕਰੀਨਸ਼ਾਟ ਮੈਨੂੰ ਭੇਜਿਆ, ਮੈਂ ਤੁਹਾਡੇ ਨਾਲ ਇੱਕ ਵੀਡੀਓ ਕਾਨਫਰੈਂਸਿੰਗ ਦਾ ਟਾਈਮ ਸ਼ਡਿਊਲ ਕਰੂੰਗਾ ਐਂਡ ਉਸ ਟਾਈਮ ਆਪਾਂ ਵੀਡੀਓ ਕਾਨਫਰੈਂਸਿੰਗ ਕਰਾਂਗੇ। ਮੈਂ ਤੁਹਾਨੂੰ ਦੱਸੂੰਗਾ ਕਿ ਫੋਰ ਐਗਜ਼ਾਮਪਲ ਤੁਹਾਡੇ ਪੋਲਿਟੀ ਦੇ ਇਹ ਟੌਪਿਕਸ ਕਿਉਂ ਗਲਤ ਹੋ ਗਏ ਜੀ। ਤੁਸੀਂ ਕਹੋਗੇ, "ਜੀ ਸਰ, ਮੇਰਾ ਸੋਰਸ ਐਵੇਂ ਦਾ ਸੀ।" ਮੈਂ ਕਹੂੰਗਾ, ਸੋਰਸ ਹੀ ਗਲਤ ਹੈ। ਫਿਰ ਮੈਂ ਤੁਹਾਨੂੰ ਆਪਣੇ ਨੋਟਸ ਦਊਂਗਾ। ਜਾਂ ਫਿਰ ਇਹ ਹੋ ਸਕਦਾ ਹੈ ਕਿ ਸਰ, ਸੋਰਸ ਵਿੱਚ ਤੇ ਸੀਗਾ ਪਰ ਮੈਂ ਭੁੱਲ ਗਈ। ਕਿਉਂ ਭੁੱਲ ਗਈ ਜੀ? This is the role of a mentor. ਇੱਕ ਹੋਲਿਸਟਿਕ ਆਪਾਂ ਚੀਜ਼ ਵੇਖਾਂਗੇ ਕਿ ਜੇ ਗਲਤੀ ਹੋ ਰਹੀ ਹੈ ਤੇ ਕਿਉਂ ਹੋ ਰਹੀ ਹੈ, ਇਨ ਦਿਸ ਵਿਦ ਮੈਂਟਰਸ਼ਿਪ, ਜਿਹੜੀ ਕਿ ਅਰਾਊਂਡ 6000 ਤੁਹਾਨੂੰ ਪਏਗੀ। ਪਰ ਜੇ ਤੁਸੀਂ ਸਿਰਫ ਟੈਸਟ ਅਵੇਲ ਕਰਨੇ ਆ, so that will be around 4000। ਇਸ ਨੰਬਰ ਤੇ ਤੁਸੀਂ ਡੈਫੀਨੇਟਲੀ ਕਾਲ ਕਰਕੇ ਇਹਨੂੰ ਅਵੇਲ ਕਰ ਸਕਦੇ ਹੋ।
ਠੀਕ ਹੈ ਦੋਸਤੋ, ਸੋ ਮੈਨੂੰ ਲੱਗਦਾ ਇਹ ਜਿਹੜੇ ਮੈਂ ਚਾਰ ਪੁਆਇੰਟਰਸ ਤੁਹਾਨੂੰ ਦੱਸੇ ਨੇ, ਇਹਨੂੰ ਇੱਕ ਵਾਰ ਪਲੀਜ਼ ਅਵੇਲ ਕਰਕੇ ਦੇਖੋ ਜ਼ਿੰਦਗੀ ਦੇ ਵਿੱਚ। ਸਿਰਫ 2 ਹਫ਼ਤੇ ਦੀ ਗੱਲ ਮੰਗ ਰਿਹਾ, ਤੁਸੀਂ 2 ਵੀਕਸ ਇਹ ਪੁਆਇੰਟਰਸ ਨੂੰ ਅਵੇਲ ਕਰ ਲਓ, ਇਹਦੇ ਹਿਸਾਬ ਨਾਲ ਤਿਆਰੀ ਕਰ ਲਓ। ਜੇ ਨਹੀਂ ਤਿਆਰੀ ਵਿੱਚ ਐਫੀਸ਼ੀਐਂਸੀ ਆਈ, ਜੇ ਤੁਹਾਨੂੰ ਨਹੀਂ ਲੱਗਿਆ, ਕੌਨਫੀਡੈਂਸ ਆਇਆ ਨਾ, ਥੱਲੇ ਆ ਕੇ ਕਮੈਂਟ ਕਰਕੇ ਗਾਲਾਂ ਦੇ ਜਿਓ, ਕੋਈ ਚੱਕਰ ਨਹੀਂ ਇਹ, but it is a tried and tested method. ਮੇਰੇ ਦੋ ਪ੍ਰੀਲਿਮਸ ਇਸ ਚੀਜ਼ ਨਾਲ ਹੀ ਨਿਕਲੇ ਆ। ਸੋ ਹਾਲੇ ਤੱਕ PYQs ਨਹੀਂ ਕੀਤੇ, ਬੁੱਕ ਲੈ ਸਕਦੇ ਹੋ। ਹਾਲੇ ਤੱਕ ਟੈਸਟ ਸੀਰੀਜ਼ ਨਹੀਂ ਲਈ, ਉਹ ਲੈ ਸਕਦੇ ਹੋ। ਬਟ ਦਾ ਸਭ ਤੋਂ ਮੇਨ ਥਿੰਗ is ਕਿ ਆਪਣਾ ਫਲੋ ਬਣਾ ਕੇ ਚੱਲੋ। And last but not the least, this is the Telegram channel, ਜਿੱਥੇ ਤੁਹਾਨੂੰ ਮੇਰੀ ਤਰਫੋਂ ਕੋਈ ਵੀ ਅਪਡੇਟ, ਕੋਈ ਵੀ ਨੋਟਸ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ on this. And lastly, this is our contact number. ਤੁਸੀਂ ਮੇਰੇ ਨਾਲ ਪਰਸਨਲੀ ਫੋਨ ਤੇ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਇੱਥੇ ਆ ਕੇ ਗੱਲ ਕਰ ਸਕਦੇ ਹੋ। ਠੀਕ ਹੈ ਜੀ। ਸਰ, ਕਰੰਟ ਅਫੇਅਰ ਲਈ ਦੱਸ ਦਿਓ, The Hindu is enough? The Hindu ਜੇ ਤੁਸੀਂ ਆਲਰੇਡੀ ਪੜ੍ਹ ਰਹੇ ਹੋ ਹਰਸ਼ਪ੍ਰੀਤ ਜੀ, ਤੇ ਉਹਨੂੰ ਪੜ੍ਹੀ ਚੱਲੋ, ਬਟ ਮੰਥਲੀ ਮੈਗਜ਼ੀਨ ਪੜ੍ਹਨੀ ਜ਼ਰੂਰੀ ਹੈ। ਮੰਥਲੀ ਮੈਗਜ਼ੀਨ ਵਿੱਚ, ਜਿਸ ਤਰ੍ਹਾਂ ਮੈਂ ਫਤਿਹ ਸਰ ਦੀ ਗੱਲ ਕਰਾਂ, ਉਹ ਉਹਨਾਂ ਦਾ ਸੋਰਸ ਸਿਰਫ ਦ ਹਿੰਦੂ ਨਹੀਂ ਹੈ। ਜਦੋਂ ਵੀ ਆਪਾਂ ਇੱਕ ਮੈਗਜ਼ੀਨ ਤੁਹਾਡੇ ਲਈ ਕ੍ਰੀਏਟ ਕਰਦੇ ਹਾਂ, the Hindu, Indian Express, Times of India, Down to Earth, ਸਮਝ ਰਹੇ ਹੋ, ਜਿੱਥੋਂ ਵੀ ਸਾਨੂੰ ਵਧੀਆ ਲੱਗਦਾ ਹੈ ਕਿ this is important for prelims ਜਾਂ ਫਿਰ ਮੇਨਸ, ਉਹ ਆਪਾਂ ਦਿੰਨੇ ਆ। ਠੀਕ ਹੈ ਜੀ। ਸੋ ਦ ਹਿੰਦੂ ਪੜੋ, ਬਹੁਤ ਵਧੀਆ ਗੱਲ ਹੈ, ਪਰ ਇੱਕ ਕਿਸੇ ਵੀ ਕੋਚਿੰਗ ਦੀ ਮੈਗਜ਼ੀਨ, ਮੈਂ ਤੇ ਆਪਣੀ ਵਾਲੀ ਹੀ ਰਿਕਮੈਂਡ ਕਰੂੰਗਾ ਤੁਹਾਨੂੰ, ਉਹ ਤੁਸੀਂ ਜ਼ਰੂਰ ਪੜੋ। ਠੀਕ ਹੈ ਜੀ, that's it. ਸੋ ਉਮੀਦ ਕਰਦਾ ਹਾਂ ਜੀ ਇਹ ਸੈਸ਼ਨ ਤੁਹਾਨੂੰ ਬਹੁਤ ਹੈਲਪ ਕੀਤਾ ਹੋਏਗਾ, ਕਿਉਂਕਿ ਮੈਨੂੰ ਜੋ ਮੇਰਾ ਐਕਸਪੀਰੀਅੰਸ ਸੀ ਇੰਨੇ ਟਾਈਮ ਦਾ, ਉਹ ਮੈਂ ਇੱਥੇ ਦੱਸ ਦਿੱਤਾ। ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ। ਟੈਲੀਗ੍ਰਾਮ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਜ਼ਰੂਰ ਕਰਿਓ ਐਂਡ ਇੱਕ ਥੰਬਸ ਅਪ ਜ਼ਰੂਰ ਦੇ ਦਿਓ, ਸਾਡੇ ਲਈ ਉਹੀ ਐਪਰੀਸੀਏਸ਼ਨ ਹੁੰਦੀ ਹੈ। ਠੀਕ ਹੈ ਜੀ। ਸੋ ਬਹੁਤ ਜਲਦ ਮਿਲਦੇ ਹਾਂ। ਕਿਤਾਬ ਦਾ ਲਿੰਕ ਮੈਂ ਥੱਲੇ ਵੀ ਲਗਵਾ ਦੂੰਗਾ। ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ ਜੀ। हाँ, अच्छा, मैंने बुक ली है पर आपका तनिषा जी, अगर आपने अड्डा की ऐप से बुक ऑर्डर करी होगी फिर तो आपको मिल जाएगा बैच। अगर आपने अमेज़न से करी होगी फिर नहीं मिलेगा। ठीक है जी, अमेज़न वाले डेटा नहीं शेयर करते ना हमारे साथ, तो करके। ਨਹੀਂ, ਜੇ ਸਿਲੇਬਸ ਨਹੀਂ ਹੋਇਆ ਨਾ ਪ੍ਰੀਤ, ਫਿਰ ਅਲੱਗ ਸਟ੍ਰੈਟਜੀ ਹੈ। ਫਿਰ ਤੁਸੀਂ ਕਾਲ ਕਰ ਲਓ, ਆਪਾਂ ਡਿਸਕਸ ਕਰ ਲਾਂਗੇ। ਜੇ ਤੁਸੀਂ ਸਿਲੇਬਸ ਹੀ ਕਰਨਾ ਹੈ ਹਲੇ ਕੰਪਲੀਟ, ਠੀਕ ਹੈ, then it's a whole different strategy. ਉਹਦੀ ਆਪਾਂ ਗੱਲ ਪਰਸਨਲੀ ਕਰ ਸਕਦੇ ਹਾਂ। ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਮੋਨਿਕਾ ਜੀ, ਡੈਫੀਨਿਟਲੀ ਐਨਵਾਇਰਮੈਂਟ ਉਹ ਚੱਲ ਜਾਏਗਾ, ਬਟ ਜੋ ਇੱਕ ਮੇਰਾ ਬੈਚ ਸੀ ਜਿਹੜਾ PYQ ਵਾਲਾ, ਉਹਦੇ ਵਿੱਚ ਮੈਂ ਦੱਸਿਆ what extra to do. For example, national park in news ਇਹ ਪੁੱਛਦੇ ਨੇ, ਬਰਡਸ ਇਨ ਨਿਊਜ਼ ਇਹ ਪੁੱਛਦੇ ਨੇ, ਉਹ ਸਾਰੀਆਂ ਚੀਜ਼ਾਂ, ਠੀਕ ਹੈ। ਚਲੋ ਠੀਕ ਹੈ ਜੀ, ਚਲੋ ਓਕੇ ਜੀ। ਆਫਿਸ ਸੇ ਕਰੀਏ, ਫਿਰ ਬੈਚ ਮਿਲ ਜਾਏਗਾ ਜੀ, ਫਿਰ ਬੈਚ ਮਿਲੂਗਾ ਸਿਮਰਨ, ਫਿਰ ਬੈਚ ਮਿਲੂਗਾ, ਠੀਕ ਹੈ। ਚਲੋ ਓਕੇ ਜੀ, bye bye. Any other queries ਆਪਾਂ ਤੁਸੀਂ ਆ ਜਿਓ, ਕਾਲ ਕਰ ਲਿਓ ਜੀ। ਓਕੇ ਜੀ।